ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੈਰਾੜੀ ਮਹੱਲਾ ਚੌਥਾ। ਹਰ ਜਨ ਰਾਮ ਨਾਮ ਗੁਣ ਗਾਵੈ, ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੈ। ਅੱਜ ਦੇ ਇਸ ਪਾਵਨ ਪਵਿੱਤਰ ਹੁਕਮਨਾਮੇ ਰਾਹੀਂ ਬੈਰਾੜੀ ਰਾਗ ਦੇ ਅੰਦਰ ਚੌਥੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸਾਨੂੰ ਕਲਯੁਗੀ ਜੀਵਾਂ ਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਹਰ ਜਨ ਰਾਮ ਨਾਮ ਗੁਣ ਗਾਵੈ। ਅਗਰ ਜੇ ਕੋਈ ਹਰੀ ਜਨ ਦਾ ਪਿਆਰਾ, ਜੋ ਉਸ ਮਾਲਕ ਦਾ ਪਿਆਰਾ ਭਗਤ ਜਨ ਉਸ ਪ੍ਰਭੂ ਪਰਮਾਤਮਾ ਦੇ ਭਗਤੀ ਦੇ ਰਸਤੇ ਦੇ ਉੱਪਰ ਚੱਲਦਾ ਹੈ, ਹਰ ਜਨ ਰਾਮ ਨਾਮ ਗੁਣ ਗਾਵੈ, ਉਸ ਦੇ ਗੁਣਾਂ ਨੂੰ ਗਾਇਨ ਕਰਦਾ ਹੈ, ਉਸ ਮਾਲਕ ਦੀ ਸਿਫਤ ਸਲਾਹ ਕਰਦਾ ਹੈ, ਪਰਮਾਤਮਾ ਦੇ ਰਸਤੇ ਦੇ ਉੱਪਰ ਚੱਲਦਾ ਹੈ, ਤਾਂ ਸਤਿਗੁਰੂ ਜੀ ਅਗਲੀ ਪੰਕਤੀ ਦੇ ਵਿੱਚ ਫਰਮਾਨ ਕਰਦੇ ਨੇ ਕਿ ਜੇ ਕੋਈ ਨਿੰਦ ਕਰੇ ਹਰ ਜਨ ਕੀ, ਆਪਣਾ ਗੁਣ ਨਾ ਗਵਾਵੇ। ਅਗਰ ਐਸੇ ਜੀਵ ਦਾ ਜੋ ਭਗਤੀ ਮਾਰਗ ਤੇ ਚੱਲ ਰਿਹਾ ਹੈ, ਗੁਰੂ ਦੇ ਉਪਦੇਸ਼ਾਂ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰ ਰਿਹਾ ਹੈ, ਤੇ ਐਸੇ ਜਨਾਂ ਦੀ ਜੇ ਕੋਈ ਨਿੰਦਾ ਵੀ ਕਰਦਾ ਹੈ, ਉਸ ਦਾ ਕੋਈ ਬੁਰਾ ਵੀ ਕਰਦਾ ਹੈ, ਤਾਂ ਜੋ ਉਸ ਦੇ ਵਿੱਚ ਚੰਗਾ ਗੁਣ ਹੈ, ਮਾਲਕ ਦੀ ਬੰਦਗੀ ਕਰਨੀ, ਪਰਮਾਤਮਾ ਦੇ ਦੱਸੇ ਹੋਏ ਮਾਰਗ ਤੇ ਚੱਲਣਾ, ਤੇ ਉਹ ਕਦੇ ਵੀ ਆਪਣੀ ਨਿੰਦਾ ਨੂੰ ਸੁਣ ਕਰਕੇ ਕਦੇ ਵੀ ਉਹ ਪਰੇਸ਼ਾਨ ਨਹੀਂ ਹੁੰਦਾ ਤੇ ਕਦੇ ਵੀ ਆਪਣਾ ਉਹ ਜਿਹੜਾ ਭਗਤੀ ਵਾਲਾ ਮਾਰਗ ਹੈ ਉਸ ਨੂੰ ਛੱਡਦਾ ਨਹੀਂ। ਨਿਰੰਤਰ ਉਸ ਮਾਲਕ ਪ੍ਰਭੂ ਪਰਮਾਤਮਾ ਦੇ ਰਸਤੇ ਦੇ ਉੱਪਰ ਉਹ ਚੱਲਦਾ ਰਹਿੰਦਾ ਹੈ। ਨਿੰਦਾ ਦਾ ਉਸ ਦੇ ਉੱਪਰ ਕੋਈ ਵੀ ਪ੍ਰਭਾਵ ਨਹੀਂ ਹੁੰਦਾ। ਕਿਸ ਤਰ੍ਹਾਂ ਭਗਤਾਂ ਦੀ ਨਿੰਦਿਆ ਕਰਦੇ ਰਹੇ ਨੇ, ਭਗਤ ਕਬੀਰ ਜੀ ਦੀ ਕਿਸ ਤਰ੍ਹਾਂ ਨਿੰਦਾ ਹੁੰਦੀ ਰਹੀ ਹੈ, ਵਕਤ ਦੇ ਰਾਜੇ, ਵਕਤ ਦੀ ਜੋ ਪਰਜਾ ਉਸ ਦੀ ਨਿੰਦਾ ਕਰਦੀ ਰਹੀ ਹੈ, ਪਰ ਉਹਨਾਂ ਨੇ ਇਸ ਨਿੰਦਾ ਨੂੰ ਵੀ ਆਪਣਾ ਮਾਂ ਬਾਪ ਸਮਝਿਆ ਹੈ। ਨਿੰਦਾ ਜਨ ਕੋ ਖਰੀ ਪਿਆਰੀ, ਨਿੰਦਾ ਬਾਪ ਨਿੰਦਾ ਮਹਿਤਾਰੀ। ਇਸੇ ਤਰ੍ਹਾਂ ਕਲਗੀਆਂ ਵਾਲੇ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਕੋਲ ਕੁਝ ਸਿੱਖ ਰਹਿੰਦੇ ਨੇ ਤੇ ਉਹਨਾਂ ਦੇ ਕੋਲ ਇੱਕ ਭਾਈ ਗੱਜਾ ਸਿੰਘ ਨਾਮ ਦਾ ਸਿੱਖ ਹੈ। ਤੇ ਭਾਈ ਗੱਜਾ ਸਿੰਘ ਨੂੰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਲਗੀਆਂ ਵਾਲੇ ਬਹੁਤ ਪਿਆਰ ਕਰਦੇ ਨੇ। ਹੁਣ ਧਰਮ ਦੇ ਅੰਦਰ ਵੀ ਇਹ ਈਰਖਾ ਹੈ। ਗੁਰੂ ਸਾਹਿਬ ਜੀ ਦੇ ਕੋਲ ਰਹਿਣ ਵਾਲੇ ਜਿਹੜੇ ਨੇ, ਉਹਨਾਂ ਦੇ ਮਨ ਦੇ ਵਿੱਚ ਵੀ ਈਰਖਾ ਹੈ, ਉਹਨਾਂ ਦੇ ਮਨ ਦੇ ਵਿੱਚ ਵੀ ਇਹ ਨਿੰਦਾ ਆਉਂਦੀ ਹੈ ਕਿ ਸਤਿਗੁਰੂ ਜੀ ਸਾਨੂੰ ਇੰਨਾ ਪਿਆਰ ਨਹੀਂ ਕਰਦੇ ਕਿ ਜਿੰਨਾ ਭਾਈ ਗੱਜਾ ਸਿੰਘ ਜੀ ਨੂੰ ਕਰਦੇ ਨੇ। ਹੁਣ ਕੀ ਕੀਤਾ ਹੈ ਇਹਨਾਂ ਈਰਖਾਲੂਆਂ ਨੇ, ਇਹ ਜੋ ਈਰਖਾ ਕਰਦੇ ਨੇ ਭਾਈ ਗੱਜਾ ਸਿੰਘ ਦੇ ਨਾਲ, ਤੇ ਉਹਨਾਂ ਨੇ ਇਸ ਨੂੰ ਬਾਹਰ ਲਿਜਾ ਕੇ ਬੁਰੀ ਤਰ੍ਹਾਂ ਕੁੱਟਿਆ, ਬੁਰੀ ਤਰ੍ਹਾਂ ਮਾਰਿਆ। ਤੇ ਹੁਣ ਕਾਫੀ ਦਿਨ ਇਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਸੰਗਤ ਕਰਨ ਨਹੀਂ ਆਇਆ। ਔਰ ਕਿਸੇ ਨੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਇਹ ਸਾਰਾ ਕੁਝ ਦੱਸ ਦਿੱਤਾ ਕਿ ਜੋ ਤੁਹਾਡੇ ਕੋਲ ਰਹਿੰਦੇ ਨੇ, ਜੋ ਜਿਨ੍ਹਾਂ ਦੇ ਮਨ ਦੇ ਵਿੱਚ ਈਰਖਾ ਹੈ, ਉਹਨਾਂ ਨੇ ਭਾਈ ਗੱਜਾ ਸਿੰਘ ਨੂੰ ਕੁੱਟਿਆ ਹੈ, ਮਾਰਿਆ ਹੈ, ਬੁਰੀ ਤਰ੍ਹਾਂ ਜ਼ਖਮੀ ਕੀਤਾ ਹੈ। ਹੁਣ ਕੁਝ ਦਿਨ ਬਾਅਦ ਇਹ ਭਾਈ ਗੱਜਾ ਸਿੰਘ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਕੋਲ ਆਇਆ, ਦਰਬਾਰ ਦੇ ਵਿੱਚ ਆਇਆ ਔਰ ਪੁੱਛ ਲਿਆ ਗੁਰੂ ਸਾਹਿਬ ਜੀ ਨੇ ਕਿ ਕੀ ਗੱਲ ਭਾਈ ਗੱਜਾ ਸਿੰਘ, ਤੇਰੇ ਸੱਟਾਂ ਲੱਗੀਆਂ ਨੇ, ਪੱਟੀਆਂ ਬੱਧੀਆਂ ਨੇ, ਕੀ ਹੋਇਆ, ਤੈਨੂੰ ਕਿਸ ਨੇ ਮਾਰਿਆ ਹੈ? ਹੁਣ ਸਮ ਬਿਰਤੀ ਹੈ ਭਾਈ ਗੱਜਾ ਸਿੰਘ ਦੀ, ਹਰ ਇੱਕ ਦੇ ਵਿੱਚ ਉਸ ਨੂੰ ਪਰਮਾਤਮਾ ਨਜ਼ਰ ਆਉਂਦਾ ਹੈ, ਹਰ ਇੱਕ ਦੇ ਵਿੱਚ ਉਸ ਨੂੰ ਗੁਰੂ ਗੋਬਿੰਦ ਸਿੰਘ ਜੀ ਨਜ਼ਰ ਆਉਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦੋਂ ਪੁੱਛਿਆ ਕਿ ਭਾਈ ਗੱਜਾ ਸਿੰਘ, ਦੱਸ ਤੈਨੂੰ ਕਿਸ ਨੇ ਮਾਰਿਆ ਹੈ? ਤਾਂ ਭਾਈ ਗੱਜਾ ਸਿੰਘ ਜੀ ਕਹਿਣ ਲੱਗੇ ਕਿ ਸਤਿਗੁਰੂ, ਮਾਰਨ ਵਾਲੇ ਵੀ ਆਪ ਤੇ ਪੁੱਛਣ ਵਾਲੇ ਵੀ ਆਪ, ਮੈਨੂੰ ਆਪ ਜੀ ਨੇ ਹੀ ਮਾਰਿਆ ਹੈ। ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਇਹਨਾਂ ਜਿਨ੍ਹਾਂ ਨੇ ਇਸ ਨੂੰ ਮਾਰਿਆ ਸੀ, ਈਰਖਾ ਦੇ ਵਸ ਹੋ ਕਰਕੇ, ਨਿੰਦਾ ਦੇ ਵਸ ਹੋ ਕਰਕੇ ਇਸ ਨੂੰ ਸਮਝਾਉਣਾ ਕੀਤਾ ਹੈ ਕਿ ਦੇਖੋ, ਤੁਸੀਂ ਵੀ ਸੰਗਤ ਕਰਦੇ ਹੋ, ਇਹ ਵੀ ਸੰਗਤ ਕਰਦਾ ਹੈ, ਪਰ ਤੁਹਾਨੂੰ ਇਸ ਦੇ ਵਿੱਚੋਂ ਪਰਮਾਤਮਾ ਨਜ਼ਰ ਨਹੀਂ ਆਇਆ। ਔਰ ਭਾਈ ਗੱਜਾ ਸਿੰਘ, ਜਿਸ ਨੂੰ ਕਿ ਹਰੇਕ ਦੇ ਵਿੱਚੋਂ ਮੇਰੇ ਦਰਸ਼ਨ ਹੁੰਦੇ ਨੇ, ਤੇ ਇਸ ਤੋਂ ਤੁਹਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਸੋ ਇਹਨਾਂ ਸਾਰਿਆਂ ਨੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਕੋਲੋਂ ਮੁਆਫੀ ਮੰਗੀ ਔਰ ਅੱਗੇ ਤੋਂ ਇਸ ਤਰ੍ਹਾਂ ਨਾ ਕਰਨ ਲਈ ਕਿਹਾ। ਸੋ ਐਸਾ ਹੈ ਭਗਤ ਜਨਾਂ ਦਾ ਜੀਵਨ, ਜਿੰਨੀ ਵੀ ਕੋਈ ਨਿੰਦਾ ਕਰਦਾ ਹੈ, ਨਿੰਦਾ ਦੀ ਪਰਵਾਹ ਨਹੀਂ ਕਰਦੇ, ਨਿਰੰਤਰ ਆਪਣੇ ਭਗਤੀ ਦੇ ਮਾਰਗ ਉੱਪਰ ਚੱਲਦੇ ਰਹਿੰਦੇ ਹਨ। ਸਤਿਗੁਰੂ ਕਿਰਪਾ ਕਰੇ, ਇਹ ਪਾਵਨ ਪਵਿੱਤਰ ਸ਼ਬਦ, ਪਾਵਨ ਪਵਿੱਤਰ ਹੁਕਮਨਾਮਾ ਸਾਡੇ ਹਿਰਦਿਆਂ ਦੇ ਵਿੱਚ ਵਸ ਜਾਵੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਰੋਜ਼ਾਨਾ ਸ਼ਬਦ ਦੀ ਵਿਚਾਰ ਸਰਵਣ ਕਰਨ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਨੋਟੀਫਿਕੇਸ਼ਨ ਚਾਲੂ ਕਰ ਲਓ ਤਾਂ ਅੱਗੇ ਤੁਹਾਨੂੰ ਆਉਣ ਵਾਲੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕਣ। ਤੁਹਾਨੂੰ ਰੋਜ਼ਾਨਾ ਇੱਕ ਸ਼ਬਦ ਦੀ ਵਿਚਾਰ ਅਤੇ ਇੱਕ ਸਾਖੀ ਚੈਨਲ ਉੱਤੇ ਸੁਣਨ ਲਈ ਮਿਲੇਗੀ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ WhatsApp ਗਰੁੱਪਾਂ ਦੇ ਵਿੱਚ ਅਤੇ ਸਟੇਟਸ ਤੇ ਜ਼ਰੂਰ ਸ਼ੇਅਰ ਕਰੋ ਜੀ।